ਪੰਜਾਬੀ ਡਾਇਰੈਕਟਰ ਔਰ ਕਲਾਕਾਰ Vikram Grover ਜੀ ਦੀ ਅੱਜ ਅੰਤਿਮ ਅਰਦਾਸ ਕੀਤੀ ਗਈ ਹੈ, ਤਾਂ ਕਾਫੀ ਨਾਮੀ ਚਿਹਰੇ ਪੰਜਾਬੀ ਇੰਡਸਟਰੀ ਤੋਂ ਇੱਥੇ ਪਹੁੰਚੇ ਨੇ। Harby Sangha, ਉਹਨਾਂ ਦੇ ਅਜ਼ੀਜ਼, ਉਹਨਾਂ ਦੇ ਮਿੱਤਰ ਇੱਥੇ ਪਹੁੰਚੇ ਨੇ। ਬਾਈ ਜੀ, ਉਸ ਦਿਨ ਤਾਂ ਬਹੁਤ ਮੰਦਾ ਹਾਲ ਸੀ ਤੁਹਾਡਾ,
ਬਸ ਭਾਜੀ ਪੁੱਛੋ ਕੋਈ ਨਾ, ਮੰਦਾ ਹਾਲ ਤੇ ਪਰ ਐਂ ਹੀ ਹੈ ਯਾਰ, ਚਲੇ ਜਾਏ ਬਸ।
ਤੁਹਾਡੇ ਅੱਥਰੂ ਨਹੀਂ ਰੁਕ ਰਹੇ ਸੀ ਉਸ ਦਿਨ ਤਾਂ।
ਅੱਜ ਵੀ ਅਸੀਂ ਸਮਝ ਲਓ ਵੀ ਐਂ ਲੱਗਦਾ ਜਿੱਦਾਂ ਭਾਜੀ ਵੀ ਗਰੋਵਰ ਕਿਤੇ ਗਿਆ ਹੀ ਨਹੀਂ ਹੁੰਦਾ, ਪਰ ਚਲੇ ਗਿਆ ਦੁਨੀਆ ਤੋਂ। ਅੱਜ ਉਹਦੇ ਭੋਗ 'ਤੇ ਅਸੀਂ ਆਏ ਹਾਂ। ਐਂ ਮੈਂ ਕਿਹਾ ਕਿੱਥੇ ਅਸੀਂ ਰੌਣਕਾਂ ਲਾਉਂਦੇ ਹੁੰਦੇ ਸੀ, ਉਹਦੀਆਂ ਗੱਲਾਂ ਕਰਦੇ ਹੁੰਦੇ ਸੀ। ਅਸੀਂ ਇੱਕ ਦਿਨ ਗੱਲਾਂ ਕਰਦੇ ਸੀ, ਅਮਨ ਇਹ ਵੀ ਭਾਜੀ ਬੜਾ ਪਿਆਰਾ ਮਿੱਤਰ ਆ, ਅਮਨਦੀਪ ਆ, ਦਿਲਰੁਬਾ ਬਹੁਤ ਵਧੀਆ ਹੈ ਨਾ। ਅਸੀਂ ਇਕੱਠਿਆਂ ਦਾ ਸਾਡਾ, ਇਹਨੂੰ ਵੀ ਬੜਾ ਪਿਆਰ ਕਰਦਾ ਹੁੰਦਾ ਸੀ, ਇਹ ਵੀ ਉਹਨਾਂ ਦੇ
ਅਸੀਂ ਇਕੱਠੇ ਸਾਰੇ ਕੰਮ ਕਰਦੇ ਸੀ ਜਦੋਂ ਥੀਏਟਰ ਹੋਣਾ ਕਾਲਜ, ਡੀਏਵੀ ਕਾਲਜ ਤੋਂ ਅਸੀਂ ਇਕੱਠੇ ਹੋਏ ਹਾਂ, ਏਪੀਜੇ ਕਾਲਜ ਇਕੱਠੇ ਹੋਏ।
ਹਾਂਜੀ, ਬਚਪਨ ਤੋਂ ਹੀ ਤੁਸੀਂ ਇਕੱਠੇ ਹੋ।
ਹਾਂਜੀ, ਅਸੀਂ ਸਾਰੇ ਬਚਪਨ ਦੇ ਸਾਰੇ ਦੋਸਤ ਹਾਂ।
ਬੜਾ ਭਾਈ, ਮਤਲਬ ਪੱਚੀ ਤੀਹ ਸਾਲ ਦਾ ਸਾਡਾ ਪਿਆਰ ਯਾਰ। ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀ, ਉਹਨੂੰ ਆਪਣਾ ਨਹੀਂ ਸੀ ਹੁੰਦਾ। ਜੋ ਗੱਲਾਂ ਸਾਡੇ ਗੁਰੂ ਜੀ ਨੇ, ਗੁਰਪ੍ਰੀਤ ਘੁੱਗੀ ਭਾਈ ਨੇ ਕਹੀਆਂ ਨਾ, ਉਹ ਬਾ ਉਹ ਸੱਚੀ ਇੱਦਾਂ ਦਾ ਸੀਗਾ ਵੀ ਕੋਈ ਗੱਲ ਨਹੀਂ, ਉਹਨੂੰ ਆਪਣਾ ਨਹੀਂ ਸੀ। ਔਰ ਨਹੀਂ ਨਹੀਂ ਯਾਰ, ਕਹਿੰਦਾ ਇੱਥੋਂ ਰੋਲ ਕਰਾ ਲਓ ਯਾਰ, ਇੱਦਾਂ ਦਾ ਸੀਗਾ ਭਾਜੀ ਉਹ।
ਹੂੰ
ਕਿਆ ਬਾਤ।
ਉਹ ਜਿੰਨੀ ਕੁ ਭੋਗ ਕੇ ਗਿਆ, ਉਹ ਉਹਨੇ ਆਪਣੀ ਜ਼ਿੰਦਗੀ ਬਹੁਤ ਵਧੀਆ ਭੋਗੀ ਆ, ਪਰ ਚਲੇ ਛੇਤੀ ਗਿਆ।
ਹੂੰ
ਅੱਜ ਤੋਂ ਬਾਅਦ ਵੀ ਲੱਭਣਾ, ਕਿਉਂਕਿ ਅੱਜ ਵੀ ਇੱਕ ਆ ਰਿਹਾ ਸੀ ਵੀ ਅੰਤਿਮ ਅਰਦਾਸ ਸਾਰੇ ਇਕੱਠੇ ਹੋਣ ਜਾ ਰਹੇ ਨੇ, ਅੱਜ ਤੋਂ ਬਾਅਦ ਲੱਭਣਾ ਵੀ ਗਰੋਵਰ ਕਿੱਥੇ ਆ।
ਕਿੱਥੇ ਹੈ?
ਬਿਲਕੁਲ। ਉਹ ਹੁਣ ਵੀ ਜਦੋਂ ਉਹਦੀਆਂ ਹੁਣ ਆ ਸਾਡੇ ਨਾ ਇਹਨਾਂ ਨੇ ਇੱਕ ਬਣਾਈ ਸੀ, ਸਾਡੇ ਦੋਸਤਾਂ ਨੇ ਮਨ ਦੀ ਭੜਾਸ ਗਰੁੱਪ ਬਣਾਇਆ ਸੀ ਵੀ ਕੋਈ ਗੱਲ ਨਹੀਂ ਯਾਰ, ਆਪਣਾ ਜੋ ਵੀ ਤੁਸੀਂ ਆਪਣੇ ਮਨ ਦੀਆਂ ਗੱਲਾਂ ਕਰਨੀਆਂ, ਅਤੇ ਉਹਦੇ ਵਿੱਚ ਹਜੇ ਵੀ ਉਹ ਲੱਗਦਾ ਹੀ ਨਹੀਂ
ਜੀ। ਹੂੰ
ਹੂੰ ਔਰ ਅੱਜ ਵੀ ਉਹਦੀ ਆਵਾਜ਼ ਆ ਜਿਹੜੀ ਸਾਡੇ ਮ ਕੰਨਾਂ 'ਚ ਗੂੰਜਦੀ, ਜਦੋਂ ਵੀ ਅਸੀਂ ਸਾਰੇ ਪੁ- ਪੁਰਾਣੇ ਫਰੈਂਡ ਇਕੱਠੇ ਹੁੰਦੇ ਹਾਂ।
ਵੋਇਸ ਨੋਟ। ਅਮਨ ਮੈਂ ਹੈ ਨਾ,
ਸਾਡਾ ਦੋਸਤ ਆ ਰਾਜੀ ਮੁਸੱਵਰ, ਆਸਟ੍ਰੇਲੀਆ ਬੈਠਾ, ਔਰ ਅਸੀਂ ਸਾਰੇ ਜਦੋਂ ਵੀਡੀਓ ਕਾਲ 'ਤੇ ਸੀਗੇ ਤੇ ਅਸੀਂ ਉਹਦੀਆਂ ਉਹੀ ਗੱਲਾਂ ਜੋ ਤੜਕ ਨਾਲ ਉਹਨੇ ਕਹਿਣਾ, ਜੋ ਜੋਸ਼ ਨਾਲ ਸਾਨੂੰ ਉਹਨੇ ਕਹਿਣਾ, ਜੋ ਉਹਨੇ ਹੁੰਗਾਰਾ ਦੇਣਾ ਸਾਨੂੰ, ਕਰੋ ਵੀ ਆਪਾਂ ਕਰਨਾ ਡਟ ਕੇ, ਹੈ ਨਾ।
ਹੂੰ ਹਾਂ, ਉਹਦਾ ਵੀ ਹੁਣ ਉਹਦੇ ਵੀ ਹੁਣ ਫੋਨ ਆਇਆ ਸੀ ਵੀਡੀਓ ਕਾਲ 'ਤੇ, ਕਹਿੰਦਾ ਮੈਨੂੰ ਦਿਖਾ ਯਾਰ।
ਤੇ ਸਾਰਿਆਂ ਨੇ ਇੱਕਦਮ, ਸਾਡਾ ਕਪਤਾਨ ਸੀਗਾ ਜੀ ਉਹ,
ਕਿਆ
ਉਹ ਬਸ ਕੈਪਟਨ ਚਲੇ ਗਿਆ,
ਉਹ ਸਾਡਾ ਕੈਪਟਨ ਚਲਾ ਗਿਆ।
ਸ਼ਿਪ ਦਾ ਕੈਪਟਨ।
ਹਾਂ, ਸਾਡਾ ਉਹ।
ਕੈਪਟਨ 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 ਸੀ ਉਹਨੂੰ। ਅਸੀਂ ਤੈਨੂੰ ਇਹ ਕਹਿਣਾ ਬਸ ਵੀ ਯਾਰ ਤੂੰ ਗਰੋਵਰ ਜਿੱਦਾਂ ਮਰਜ਼ੀ ਹੈ ਯਾਰ, ਸਾਨੂੰ ਲਈ ਫਿਰਦਾ ਯਾਰ।
ਹੂੰ ਹਾਂਜੀ।
ਤੁਹਾਨੂੰ ਮਜ਼ਾਕ ਕਰਦੇ ਹੁੰਦੇ ਸੀ, ਮਜ਼ਾਕ ਦੇ ਨਾਲ ਕੁਛ ਕਹਿਣਾ?
ਬਹੁਤ ਜ਼ਿਆਦਾ ਭਾਜੀ, ਉਹਦਾ ਚੌਵੀ ਘੰਟੇ ਹੀ ਉਹ ਮਜ਼ਾਕ ਕਰਦਾ ਹੁੰਦਾ, ਉਹਨੇ ਨਹੀਂ ਕਦੇ ਸੀ
ਮਜ਼ਾਕ ਤਾਂ ਬਹੁਤ ਜ਼ਿਆਦਾ। ਉਹ ਕਦੇ ਟੈਨਸ਼ਨ 'ਚ ਨਾ ਆਪ ਰਹਿੰਦਾ ਸੀ, ਨਾ ਕਿਸੇ ਨੂੰ ਰਹਿਣ ਦਿੰਦਾ ਸੀਗਾ।
ਉਹ ਟੈਨਸ਼ਨ 'ਚ ਨਹੀਂ ਕਦੇ, ਮੈਂ ਮੈਂ ਨਹੀਂ ਉਹਨੂੰ ਦੇਖਿਆ ਸੀ ਭਾਜੀ। ਬਸ
ਉਹ ਜੇ ਕੋਈ ਰੋਂਦਾ ਆਉਣਾ ਵੀ ਨਾ, ਕੋਈ ਪਰੇਸ਼ਾਨ ਆਉਣਾ, ਉਹਨੂੰ ਉਹਨੂੰ ਬਸ ਆਪਣੇ ਲਫ਼ਜ਼ਾਂ 'ਚ ਉਹਨੇ ਐਸਾ ਵਾਕਫ ਕਰਨਾ ਉਹਨੂੰ, ਔਰ ਉਹ ਬੰਦੇ ਨੇ ਸਾਰਾ ਕੁਝ ਭੁਲਾ ਕੇ ਨਾ, ਹਾਂਜੀ ਭਾਈ ਦੱਸੋ ਮੈਂ ਕੀ ਕਰਨਾ ਜੀ, ਮੈਂ ਖੜ੍ਹਾ ਜੀ, ਮੈਂ ਰੈਡੀ ਹਾਂ। ਮੈਂ ਇੱਦਾਂ ਦਾ ਇਨਸਾਨ ਸੀ ਜੀ।
ਆਪਣੇ ਯਾਰੀ ਦੋਸਤੀ ਵਿੱਚ ਨਾ ਕਈ ਵਾਰ ਅਸੀਂ ਇੱਕ ਦੂਜੇ ਨੂੰ ਅ, ਪੁੱਠੇ ਨਾਮਾਂ ਨਾਲ ਵੀ ਬੁਲਾਉਂਦੇ ਹਾਂ, ਕੁਛ ਇੱਦਾਂ ਦੇ ਇੱਕ ਦੂਜੇ ਦੇ ਤੁਸੀਂ ਨਾਮ ਵਗੈਰਾ ਰੱਖੇ ਹੁੰਦੇ ਸੀਗੇ?
ਹਾਂਜੀ ਹਾਂਜੀ।
ਨਹੀਂ, ਉਹ ਰੱਖ ਦਿੰਦਾ ਹੁੰਦਾ ਸੀ ਭਾਜੀ। ਜਿੱਦਾਂ ਸਾਡਾ ਸੁਖਚੈਨ, ਸਾਡਾ ਜਿੱਦਾਂ ਦੋਸਤ ਆ ਸੁਖਚੈਨ, ਉਹਦਾ ਨਾਂ ਤਾਂ ਸੁਖਚੈਨ ਚੈਨ, ਸੁਖਚੈਨ ਸਿੰਘ ਆ, ਅਤੇ ਉਹਦਾ ਉਹਨੇ ਨਾਂ ਗਦਰ ਰੱਖਿਆ।
ਉਹ ਇਸ ਗੱਲੋਂ ਬਹੁਤ ਕ੍ਰੀਏਟਿਵ ਸੀਗਾ ਜੀ, ਉਹ ਬੰਦਾ ਬਹੁਤ ਕ੍ਰੀਏਟਿਵ ਸੀਗਾ। ਹੂੰ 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 ਹੂੰ।
ਕਹਿੰਦਾ ਨਹੀਂ ਨਹੀਂ ਇਹ ਗਦਰ ਆ,
ਹੂੰ
ਉਹ ਬੂਟੀ ਦਾ ਨਾਮ, ਬੂਟੀ ਦਾ ਨਾਮ ਦੇਖੋ।
ਅਤੇ ਉਹ ਨਾਂ ਬਹੁਤ ਬੂਟੀ ਦਾ ਨਾਂ ਆ। ਮਨੋਜ ਮਨੋਜ ਕੁਮਾਰ ਸੀ, ਉਹ ਮੁੰਡਾ ਪਹਿਲਾਂ ਚਲ ਗਿਆ, ਉਹ ਵੀ ਬਹੁਤ ਕ੍ਰੀਏਟਿਵ ਸੀਗਾ, ਉਹ ਵੀ ਬਹੁਤ ਵਧੀਆ ਕਲਾਕਾਰ ਸੀ, ਉਹ ਵੀ ਚਲ ਗਿਆ।
ਹੂੰ ਹੂੰ
ਉਹਦਾ ਨਾਂ ਉਹਨੇ ਰੱਖਿਆ ਸੀ ਬੂਟੀ, ਉਹਨੂੰ ਪਿਆਰ ਨਾਲ ਬੂਟੀ ਕਹਿੰਦੇ ਸੀ।
ਹੂੰ ਹੂੰ।
ਕਈਆਂ ਦੇ ਨਾਂ ਉਹਨੂੰ ਬਹੁਤ।
ਮੈਨੂੰ, ਮੈਂ ਇੰਸਟਰੂਮੈਂਟ ਪਲੇਅ ਕਰਦਾ ਸੀ ਦਿਲਰੁਬਾ, ਔਰ ਮੈਨੂੰ ਅਮਨ ਦਿਲਰੁਬਾ ਕਿੱਥੇ ਹੈ, ਮੈਨੂੰ ਦਿਲਰੁਬਾ ਨਾਲ ਹੀ ਕਰਤਾ ਮਸ਼ਹੂਰ ਵੀ ਅਮਨ ਦਿਲਰੁਬਾ ਕਿੱਥੇ ਹੈ।
ਜੀ।
ਉਹ ਮੇਰਾ ਉਹ ਨਾਮਕਰਨ ਕਰ ਗਿਆ ਜੀ ਮੇਰਾ, ਔਰ ਮੈਨੂੰ ਸਾਰੇ ਪਾਸੇ ਇਸ ਨਾਮ ਨਾਲ ਹੀ ਜਾਣਦੇ।
ਕੁਛ ਸੋਚਿਆ ਸੀ ਭਾਜੀ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪ੍ਰੋਜੈਕਟ ਇਕੱਠਿਆਂ ਕਰਨਾ ਸੀ?
ਹਾਂ ਭਾਜੀ, ਫਿਲਮ ਕਰਨੀ ਯਾਰ ਸਾਗਾ 'ਚ, ਕਹਿੰਦਾ ਯਾਰ ਸੰਗੇ ਇੱਕ ਪ੍ਰੋਜੈਕਟ ਬਹੁਤ ਵਧੀਆ, ਤੇਰਾ ਬਹੁਤ ਵਧੀਆ ਰੋਲ ਆ ਉਹ 'ਚ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਤੂੰ ਬਰੋਬਰ ਫਿਲਮ ਫੜ ਯਾਰ, ਆਪਾਂ ਕਰਾਂਗੇ ਇਕੱਠੇ, ਕੋਈ ਚੱਕਰ ਹੀ ਨਹੀਂ, ਜਿੱਦਾਂ ਤੈਨੂੰ ਚੰਗਾ ਲੱਗਾ ਨਾ ਤੂੰ ਉੱਦਾਂ ਕਰ ਲੈ, ਆਪਾਂ ਇਕੱਠੇ।
ਹੂੰ ਹੂੰ। ਇੱਕ ਦੋਸਤੀ ਦੇ ਨਾਤੇ ਤੁਸੀਂ ਨਾਰਾਜ਼ਗੀ ਵੀ ਜਤਾ ਰਹੇ ਸੀਗੇ ਕਿ ਮੈਨੂੰ ਤੂੰ ਫਰਲੋ ਦੇ ਵਿੱਚ ਨਹੀਂ ਲਿਆ।
ਹਾਂ ਨਹੀਂ, ਉਹ ਨਾਰਾਜ਼ਗੀ ਨਹੀਂ ਸੀ, ਉਹ ਭਾਜੀ ਇੱਦਾਂ ਸੀਗਾ, ਉਹਨਾਂ ਨੇ ਗੱਲ ਕੀਤੀ ਸੀ ਗੁਰੂ ਜੀ ਨਾਲ, ਘੁੱਗੀ ਭਾਈ ਨਾਲ, ਕਹਿੰਦੇ ਨਹੀਂ ਯਾਰ ਸੰਘਾ ਹੁਣ ਇੱਦਾਂ ਵੀ ਯਾਰ ਉਹ ਵੀ ਆਪਣਾ ਥੋੜ੍ਹਾ ਜਿਹਾ ਘੱਟ ਆ ਅਤੇ ਵੀ ਨਹੀਂ ਉਹਨੂੰ ਸੰਘੇ ਦੇ ਐਵੇਂ ਦਿਨ ਖਰਾਬ ਹੋਣਗੇ।
ਹਾਂ, ਬਜਟ ਥੋੜ੍ਹਾ ਜਿਹਾ।
ਫਿਰ ਮੈਂ ਕਿਹਾ, ਜਦੋਂ ਮੈਨੂੰ ਪਤਾ ਲੱਗਾ, ਮੈਂ ਕਿਹਾ ਯਾਰ ਗਰੋਵਰ ਐਡੀ ਕਿਹੜੀ ਯਾਰ, ਯਾਰ ਜਿਹਨਾਂ ਨੇ ਰੋਜੀ ਰੋਟੀ 'ਚ ਪਾਇਆ ਆਪਾਂ ਉਹਨੂੰ ਤਾਂ ਪੈਸੇ ਮੰਗਣਗੇ ਯਾਰ, ਐਂ ਥੋੜ੍ਹੀ ਤੂੰ ਕਮਲਿਆ ਮੈਨੂੰ ਦੱਸਦਾ ਯਾਰ, ਆਪਾਂ ਨਾਲੇ ਗੁਰੂ ਜੀ ਨਾਲ ਇਕੱਠੇ ਦਿਨ ਸਪੈਂਡ ਕਰਦੇ ਯਾਰ,
ਹੂੰ।
ਹੂੰ
ਟਾਈਮ ਸਪੈਂਡ ਕਰਦੇ ਯਾਰ, ਇਹ ਕਿਹੜੀ ਗੱਲ ਆ ਯਾਰ, ਹੈ ਨਾ। ਕਹਿੰਦਾ ਨਹੀਂ ਯਾਰ ਸੌਰੀ ਭਰਾ, ਨਹੀਂ ਸੰਘੇ ਭਰਾ ਤੂੰ ਹੁਣ ਇੱਦਾਂ ਵੱਡਾ, ਉਹ ਮੈਂ ਕਿਹਾ ਵੱਡਾ ਬੁੱਢਾ ਕੋਈ ਨਹੀਂ ਹੋਇਆ, ਮਿਹਨਤ ਕਰੀ ਜਾਂਦੇ ਯਾਰ।
ਹੂੰ
ਫਿਰ ਉਹ ਮੈਨੂੰ ਫੋਨ 'ਤੇ ਕਹਿੰਦਾ ਭਰਾ ਕਿਆ ਬਾਤ ਸੰਘੇ, ਲਵ you ਯਾਰ, ਤੂੰ ਯਾਰ ਇੰਨੀ ਗੱਲ ਇਹ ਮਤਲਬ ਕਿ ਮਸ਼ਹੂਰ ਹੋ ਕੇ ਵੀ ਯਾਰ ਇੰਨੀ ਗੱਲ ਕਹਿਣ ਡਿਆ। ਉਹ ਮੈਂ ਕਿਹਾ ਕੋਈ ਮਸ਼ਹੂਰੀ ਮਸ਼ਾਰੀ ਨਹੀਂ, ਠੀਕ ਆ ਯਾਰ, ਤੂੰ ਭਰਾ ਆ ਯਾਰ, ਤੂੰ ਯਾਰ ਆ ਸਾਡਾ, ਹੈ ਕਿਹੜੀ ਗੱਲ, ਤੂੰ ਮੈਂ ਕਿਹਾ ਏਡੀ ਵੱਡੀ ਫਿਲਮ ਬਣਾਈ ਹੈ ਸਾਨੂੰ ਮਨਜੀਤ ਸਿੰਘ, ਹੁਣ ਫੜ ਲਓ।
ਹੂੰ ਜੀ, ਬਹੁਤ ਕਮਾਲ
ਮੈਂ ਕਿਹਾ ਮੈਨੂੰ ਚਲੋ ਮੈਂ ਸਾਨੂੰ ਮਨਜੀਤ ਸਿੰਘ ਤਾਂ ਕੀਤੀ ਸੀਗੀ, ਪਰ ਮੈਂ ਫੜ ਲਓ 'ਚ ਉਹ ਮੇਰਾ ਰਹਿ ਗਿਆ।
ਜੀ।
ਸੋ ਚਲੋ ਖੈਰ, ਹੁਣ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਪਰ ਯਾਰ ਬਹੁਤ ਘੈਂਟ ਸੀ।
ਚਰਨਾਂ 'ਚ ਨਿਵਾਸ ਬਖਸ਼ੇ ਜੀ। ਹਾਂਜੀ, ਔਰ ਸਾਡੀਆਂ ਰੂਹਾਂ 'ਚ ਹਮੇਸ਼ਾ ਰਹੂਗਾ ਜੀ ਉਹ।
Thank you.
ਸਾਡੇ ਜਿੱਥੇ ਵੀ ਸਾਡੇ ਅਸੀਂ ਸਾਰੇ ਇਕੱਠੇ ਹੋਵਾਂਗੇ, ਸਾਡੇ ਤੋਂ ਗੱਲ ਚੱਲਣੀ ਚੱਲਣੀ ਹੈ ਜੀ ਉਹਦੇ ਨਾਲ।
ਹੂੰ ਸਹੀ ਗੱਲ ਆ।
ਔਰ ਉਸੇ ਪੁਰਾਣੇ ਸ਼ਬਦਾਂ ਨਾਲ ਜਿਹੜੇ ਉਹ ਸਾਡੇ ਲਫ਼ਜ਼ ਯਾਰੀ ਦੋਸਤੀ ਦੇ ਵਿੱਚ ਅਸੀਂ ਕਹਿੰਦੇ ਰਹਿੰਦੇ ਸੀ, ਉਹ ਲਫ਼ਜ਼ਾਂ ਨੂੰ ਅਸੀਂ ਯਾਦ ਕਰਦੇ ਰਵਾਂਗੇ ਉਹਦੇ ਨਾਮ ਨਾਲ ਹੀ।
ਜੀ ਜੀ ਜੀ।
ਹੂੰ
ਹਾਂਜੀ, ਔਰ ਵਾਹਿਗੁਰੂ ਨੂੰ ਚਰਨਾਂ 'ਚ ਨਿਵਾਸ ਬਖਸ਼ਣ, ਔਰ ਇਹੀ ਅਰਦਾਸ ਹੈ ਜੀ ਸਾਡੀ।
ਹੋ ਜੀ ਸੱਚੇ ਪਾਤਸ਼ਾਹ।
ਧੰਨਵਾਦ ਜੀ।